ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਥ, ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ। ਅੰਮ੍ਰਿਤ ਵੇਲੇ ਦੇ ਦੀਵਾਨਾਂ ਦੇ ਵਿੱਚ ਆਪ ਸਭ ਸੰਗਤ ਸਤਿਗੁਰਾਂ ਦੇ ਪਵਿੱਤਰ ਦਰ ਅਸਥਾਨ ਗੁਰਦੁਆਰਾ ਸੰਨ ਸਾਹਿਬ ਜੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਸਥਾਨ ਤੇ ਸਤਸੰਗੀ ਜਨੋਂ ਹਾਜ਼ਰੀਆਂ ਭਰ ਰਹੇ ਹੋ। ਆਪ ਜੀ ਵਡਭਾਗੀ ਹੋ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਕਿਰਪਾ ਕਰਨ, ਦਇਆ ਕਰਨ, ਸਾਨੂੰ ਇਸੇ ਤਰ੍ਹਾਂ ਗੁਰੂ ਕੀ ਸੰਗਤ, ਗੁਰੂ ਕੀ ਬਾਣੀ ਦੇ ਨਾਲ ਜੋੜ ਕਰਕੇ ਰੱਖਣ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੱਜ ਦਾ ਫਰਮਾਨ ਬਖਸ਼ਿਸ਼ ਕੀਤਾ ਹੈ। ਸੱਤ ਸੌ ਉਣੰਜਾ ਤੇ ਪੰਜਾਹ ਅੰਗ ਤੇ ਸੁਭਾਇਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਆਪ ਹੀ ਸਿਰ ਤੇ ਹੱਥ ਰੱਖਣ, ਗੁਰਬਾਣੀ ਦੀ ਵਿਚਾਰ ਕਰਵਾ ਲੈਣ। ਗੁਰਬਾਣੀ ਦੀ ਆਰੰਭਤਾ ਵਿਚਾਰ ਕਰਨ ਤੋਂ ਪਹਿਲਾਂ ਸਾਰੇ ਹੀ ਮਨ ਚਿੱਤ ਨੂੰ ਇਕਾਗਰ ਕਰਦੇ ਹੋਏ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ, ਪੰਜਵੀਂ ਜੋਤ, ਪ੍ਰਤੱਛ ਹਿਰਦੈ ਗੁਰ ਅਰਜਨ ਕੈ, ਗੁਰੂ ਨਾਨਕ ਬ੍ਰਹਮ ਨਿਵਾਸ ਲਿਓ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਹਨ, ਉਪਦੇਸ਼ ਬਖਸ਼ਿਸ਼ ਕਰ ਰਹੇ ਹਨ ਕਿ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਸ ਵੀ ਜੀਵ ਦੇ ਸਿਰ ਤੇ ਹੱਥ ਰੱਖਦੇ, ਉਸ ਮਨੁੱਖ ਨੂੰ ਕਦੇ ਦੁੱਖ ਕੋਈ ਵਿਆਪਦਾ ਨਹੀਂ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ। ਕਿ ਜਿਸ ਮਨੁੱਖ ਦੇ ਸਿਰ ਦੇ ਉੱਤੇ ਉਸ ਪਰਮਾਤਮਾ ਦਾ ਹੱਥ ਹੋਵੇ, ਸੁਆਮੀ ਅਕਾਲ ਪੁਰਖ ਵਾਹਿਗੁਰੂ ਜਿਸ ਮਨੁੱਖ ਦੇ ਸਿਰ ਤੇ ਆਪਣਾ ਹੱਥ ਰੱਖ ਦੇਵੇ, ਉਹ ਕਿਸੇ ਵੀ ਦੁੱਖ ਨੂੰ ਮੰਨਦਾ ਨਹੀਂ, ਉਹਨੂੰ ਕੋਈ ਵੀ ਦੁੱਖ ਵਿਆਪਦਾ ਨਹੀਂ, ਉਹ ਕਿਸੇ ਵੀ ਦੁੱਖ ਨੂੰ ਪਾਉਂਦਾ ਨਹੀਂ। ਇੱਥੇ ਇਹ ਗੱਲ ਨਹੀਂ ਹੈ ਕਿ ਜੇ ਪਰਮਾਤਮਾ ਦਾ ਨਾਮ ਮਨੁੱਖ ਜਿਹੜਾ ਲੈਂਦਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਦੁੱਖ ਨਹੀਂ ਆਉਂਦੇ। ਦੁੱਖ ਸੁੱਖ ਬੰਦੇ ਦੀ ਜ਼ਿੰਦਗੀ ਦੇ ਪਹਿਲੂ ਹਨ। ਸਤਿਗੁਰੂ ਜੀ ਸਾਨੂੰ ਸਮਝਾਉਣ, ਦੁੱਖ ਦਾਰੂ ਸੁੱਖ ਰੋਗ ਭਇਆ। ਅਸਲ ਦੇ ਵਿੱਚ ਮਨੁੱਖ ਦਾ ਦਾਰੂ ਜਿਹੜੀ ਦਵਾਈ ਆ ਉਹ ਦੁੱਖ ਆ, ਕਿਉਂਕਿ ਦੁੱਖ ਦੇ ਵਿੱਚ ਪਰਮਾਤਮਾ ਨੂੰ ਮਨੁੱਖ ਜ਼ਰੂਰ ਯਾਦ ਕਰਦਾ ਹੈ। ਸੁੱਖਾਂ ਵੇਲੇ ਪਰਮਾਤਮਾ ਨੂੰ ਇਹ ਮਨੁੱਖ ਭੁੱਲਦਾ ਹੈ। ਤਾਂ ਸਤਿਗੁਰਾਂ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਦੁੱਖ ਦਾਰੂ, ਜਿਹੜਾ ਦੁੱਖ ਹੈ ਬੰਦੇ ਦਾ ਦਾਰੂ ਹੈ, ਇਹ ਦਵਾਈ ਹੈ। ਸੁੱਖ ਰੋਗ ਭਇਆ, ਜਿਹੜਾ ਸੁੱਖ ਆ, ਬਹੁਤਾ ਸੁੱਖ ਬੰਦੇ ਦੀ ਜ਼ਿੰਦਗੀ ਦੇ ਵਿੱਚ ਆ ਜਾਣਾ ਉਹ ਰੋਗ ਪੈਦਾ ਕਰਦਾ। ਬਹੁਤਾ ਸੁੱਖ ਹੋਵੇ, ਮਨੁੱਖ ਸਾਰੀ ਸਾਰੀ ਦਿਹਾੜੀ ਆਪਣੇ ਕਮਰੇ ਤੇ ਬੈੱਡ 'ਚੋਂ ਨਹੀਂ ਉੱਠਦਾ ਤੇ ਉਹਦਾ ਸਰੀਰ ਵੀ ਰੋਗੀ ਹੋ ਜਾਂਦਾ, ਸਰੀਰ ਤੰਦਰੁਸਤ ਨਹੀਂ ਰਹਿੰਦਾ। ਸੁੱਖਾਂ ਦੀ ਨਿਵਰਤੀ ਕਰਕੇ ਜਿਹੜੇ ਮਨੁੱਖ ਨੂੰ ਜ਼ਿਆਦਾ ਸੁੱਖ ਹੋ ਜਾਣ, ਸਤਿਗੁਰੂ ਜੀ ਕਹਿਣ ਲੱਗੇ ਸੁੱਖ ਬੰਦੇ ਵਾਸਤੇ ਰੋਗ ਬਣ ਜਾਂਦੇ ਹਨ, ਪਰ ਜਦੋਂ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦਾ ਹੈ ਤੇ ਉਹ ਦਾਰੂ ਬਣ ਜਾਂਦਾ। ਦਾਰੂ ਇਸ ਤਰ੍ਹਾਂ ਬਣ ਜਾਂਦਾ ਕਿ ਦੁੱਖਾਂ ਦੇ ਵਿੱਚ ਮਨੁੱਖ ਨੂੰ ਪਤਾ ਲੱਗ ਜਾਂਦਾ ਕਿ ਮੇਰਾ ਹੈ ਆਪਣਾ ਕਿਹੜਾ ਹੈ। ਦੁੱਖ ਦੇ ਵਿੱਚ ਕੌਣ ਕੌਣ ਮਨੁੱਖ ਦਾ ਸਾਥ ਦਿੰਦਾ ਹੈ, ਦੁੱਖ ਦੇ ਵਿੱਚ ਇਸ ਗੱਲ ਦੀ ਪਰਖ ਹੋ ਜਾਂਦੀ। ਤਾਂ ਕਰਕੇ ਦੁੱਖ ਮਨੁੱਖ ਵਾਸਤੇ ਦਾਰੂ ਬਣ ਜਾਂਦਾ। ਇਹਨੂੰ ਦੁੱਖ ਜਿਹੜਾ ਉਹ ਜ਼ਿੰਦਗੀ ਜੀਣ ਦੀ ਜਾਚ ਸਿਖਾ ਦਿੰਦਾ ਹੈ ਕਿ ਮੈਂ ਜ਼ਿੰਦਗੀ ਦੇ ਵਿੱਚ ਕਿਹੜਾ ਕੰਮ ਕਰਨਾ, ਕਿਹੜਾ ਨਹੀਂ ਕਰਨਾ, ਮੈਂ ਕਿੰਨਾ ਵਾਸਤੇ ਸਾਰੀ ਉਮਰ ਆਪਣੀ ਗੁਜ਼ਾਰੀ ਆ। ਜਦੋਂ ਮੇਰੇ ਉੱਤੇ ਦੁੱਖ ਆਇਆ ਏ ਉਦੋਂ ਮੇਰੇ ਲਾਗੇ ਕੌਣ ਲੰਘਦਾ। ਤੇ ਜਿਸ ਮਨੁੱਖ ਦੇ ਉੱਤੇ ਜਿਹੜਾ ਪਰਮਾਤਮਾ ਦਾ ਨਾਮ ਮਨੁੱਖ ਜਪਦਾ ਏ, ਸਤਿਗੁਰੂ ਜੀ ਕਹਿੰਦੇ ਕਿ ਉਹਦੇ ਨੇੜੇ ਦੁੱਖ ਆਉਂਦਾ ਹੀ ਨਹੀਂ।
ਦੁੱਖ ਆਉਂਦਾ ਕਿਸ ਤਰ੍ਹਾਂ ਨਹੀਂ, ਉਹਦੀ ਇਹ ਅਵਸਥਾ ਬਣ ਜਾਂਦੀ ਹੈ ਕਿ ਉਹ ਦੁੱਖ ਨੂੰ ਦੁੱਖ ਕਰਕੇ ਮੰਨਦਾ ਨਹੀਂ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਦੁੱਖ ਨੂੰ ਦੁੱਖ ਕਰਕੇ ਜਾਂਦਾ ਨਹੀਂ, ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਲੱਗ ਜਾਂਦਾ ਹੈ, ਸੋਨੇ ਨੂੰ ਵੀ ਮਿੱਟੀ ਕਰਕੇ ਜਾਣਦਾ। ਤਾਂ ਕਰਕੇ ਉਸ ਮਨੁੱਖ ਨੂੰ ਦੁੱਖ ਆ ਜਿਹੜਾ ਉਹ ਦੁਖੀ ਨਹੀਂ ਕਰ ਸਕਦਾ। ਦੁੱਖ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ, ਭਾਵੇਂ ਕੋਈ ਸੰਤ ਆ, ਮਹਾਂਪੁਰਸ਼ ਆ, ਜਿੰਨਾ ਮਰਜ਼ੀ ਕੋਈ ਪਰਮਾਤਮਾ ਦਾ ਨਾਮ ਜਪਦਾ ਹੈ, ਦੁੱਖ ਆਉਣਾ ਜ਼ਰੂਰ ਆ, ਪਰ ਜਦੋਂ ਪਰਮਾਤਮਾ ਉਸ ਮਨੁੱਖ ਦੇ ਸਿਰ 'ਤੇ ਹੱਥ ਰੱਖ ਜਾਂਦਾ ਹੈ, ਉਦੋਂ ਫਿਰ ਦੁੱਖ ਜਿਹੜਾ ਮਨੁੱਖ ਨੂੰ ਦੁੱਖ ਜਾਪਦਾ ਨਹੀਂ ਹੈ। ਹੱਥ ਹੋਵੇ ਤੇ ਵੱਡੇ ਵੱਡੇ ਦੁੱਖ ਵੀ ਮਨੁੱਖ ਨੂੰ ਦੁੱਖ ਨਹੀਂ ਜਾਪਦੇ, ਉਹਨੂੰ ਉਹਨਾਂ ਦੁੱਖਾਂ ਦੇ ਵਿੱਚ ਵੀ ਸੁੱਖਾਂ ਦੀ ਪ੍ਰਾਪਤੀ ਹੁੰਦੀ। ਤੇ ਜਿਸ ਮਨੁੱਖ ਦੇ ਉੱਤੇ ਸਤਿਗੁਰੂ ਜੀ ਕਿਰਪਾ ਕਰਦੇ ਨੇ, ਉਹ ਕਦੇ ਦੁੱਖ ਨੂੰ ਦੁੱਖ ਕਰਕੇ ਨਹੀਂ ਜਾਣਦਾ। ਬਾਬੇ ਸੁਥਰੇ ਸ਼ਾਹ ਨੇ ਇੱਕ ਕਵਿਤਾ ਲਿਖੀ ਹੈ ਤੇ ਉਹਦੇ ਵਿੱਚ ਉਹਨਾਂ ਨੇ ਬੋਲ ਆਖੇ ਕਿ ਇੱਕ ਫਕੀਰ ਤੁਰਿਆ ਜਾ ਰਿਹਾ ਹੈ। ਉਹ ਫਕੀਰ ਗਲੀ ਦੇ ਵਿੱਚੋਂ ਲੰਘ ਰਿਹਾ ਸੀ, ਨਾਮ ਜਪਣ ਵਾਲੀ ਰੂਹ ਸੀ, ਤੇ ਚੁਬਾਰੇ ਦੇ ਉੱਤੇ ਇੱਕ ਔਰਤ ਚੜ੍ਹੀ ਅਮੀਰ ਘਰ ਦੀ, ਉਹਦਾ ਪਤੀ ਵੀ ਨਾਲ ਹੈ। ਉਹ ਪਾਨ ਖਾਂਦੀ ਹੈ ਤੇ ਜਦੋਂ ਉਹ ਆਪਣੇ ਪਾਨ ਖਾਂਦੀ ਹੋਈ ਮੂੰਹ ਦੇ ਵਿੱਚੋਂ ਥੁੱਕਦੀ ਹੈ ਤੇ ਫਕੀਰ ਦੇ ਉੱਤੇ ਡਿੱਗ ਪੈਂਦਾ। ਫਕੀਰ ਪਿੱਛਾ ਭੌਂ ਕੇ ਵੇਂਹਦਾ ਤਾਂ ਨੂੰ ਚੁਬਾਰੇ ਵੱਲ, ਉਸ ਔਰਤ ਵੱਲ, ਫਿਰ ਆਪਣੀ ਨਿਗਾਹ ਠਾਂ ਕਰ ਲੈਂਦਾ ਹੈ। ਤੇ ਉਹਨੇ ਆਪਣੇ ਸੁਆਮੀ ਪਤੀ ਨੂੰ ਇਹ ਗੱਲ ਆਖੀ ਕਿ ਤੁਹਾਡੇ ਹੁੰਦਿਆਂ ਤੁਸੀਂ ਮੇਰੇ ਪਤੀ ਹੋ, ਸੁਆਮੀ ਹੋ, ਮੇਰੇ ਲਾਗੇ ਖਲੋਤੇ ਹੋ, ਤੁਹਾਡੇ ਹੁੰਦਿਆਂ ਇਸ ਫਕੀਰ ਦੀ, ਇਸ ਬੰਦੇ ਦੀ ਇੰਨੀ ਹਿੰਮਤ ਪਈ ਆ ਕਿ ਉਹਨੇ ਮੇਰੇ ਵੱਲ ਤੱਕਿਆ ਹੈ। ਇਹ ਬੋਲ ਸੁਣ ਕੇ ਤੇ ਉਹਦਾ ਪਤੀ ਜਿਹੜਾ ਸੁਆਮੀ, ਉਹ ਪੌੜੀ ਤੋਂ ਥੱਲੇ ਉਤਰਿਆ ਤੇ ਫਕੀਰ ਦੇ ਸਿਰ ਦੇ ਵਿੱਚ ਉਹਨੇ ਡੰਡਾ ਮਾਰ, ਜਦੋਂ ਡੰਡਾ ਮਾਰਿਆ ਤੇ ਫਕੀਰ ਦਾ ਸਿਰ ਪਾੜ ਗਿਆ, ਲਹੂ ਵਗਣ ਡਹਿ ਪਿਆ ਤੇ ਫਕੀਰ ਧਰਤੀ ਤੇ ਬੈਠ ਗਿਆ, ਬੋਲਿਆ ਕੁਝ ਨਹੀਂ। ਉਹ ਮਾਰ ਕਰਕੇ ਜਦੋਂ ਉਸ ਘਰ ਵਾਲੀ ਦਾ ਘਰ ਵਾਲਾ ਪਤੀ ਕੋਠੇ ਦੇ ਉੱਪਰ ਚੜ੍ਹਨ ਲੱਗਾ, ਪੌੜੀ ਲੱਗੀ ਸੀ, ਅਖੀਰਲੇ ਡੰਡੇ ਤੇ ਗਿਆ ਤੇ ਉਹ ਥੱਲੇ ਡਿੱਗ ਗਿਆ, ਉਹਦਾ ਸਿਰ ਪਾਟ ਗਿਆ, ਉਹਦੀ ਉੱਥੇ ਮੌਤ ਹੋ ਗਈ। ਉਹ ਔਰਤ ਫਿਰ ਥੱਲੇ ਉਤਰੀ ਹੈ ਕੋਠੇ ਤੋਂ ਤੇ ਉਹ ਫਕੀਰ ਦੇ ਅੱਗੇ ਹੱਥ ਜੋੜਦੀ, ਕਿ ਮੇਰਾ ਪਤੀ ਜਿਹੜਾ ਹੈ ਉਹ ਚੜ੍ਹਾਈ ਕਰ ਗਿਆ ਹੈ, ਉਹਨੇ ਤੁਹਾਨੂੰ ਡੰਡਾ ਮਾਰਿਆ ਸੀ ਤੇ ਉਹ ਮੇਰੇ ਕਰਕੇ ਮਾਰਿਆ ਸੀ। ਫਕੀਰ ਕਹਿਣ ਲੱਗਾ ਕਿ ਮੈਂ ਤੁਹਾਨੂੰ ਨਹੀਂ ਜਾਣਦਾ ਕਿ ਤੂੰ ਕੌਣ ਹੈ। ਉਹ ਕਹਿਣ ਲੱਗੀ ਕਿ ਮੈਂ ਹੀ ਤੁਹਾਡੇ ਉੱਤੇ ਪਾਨ ਖਾ ਕਰਕੇ ਥੁੱਕਿਆ ਸੀ, ਮੇਰੇ ਪਤੀ ਨੇ ਤੁਹਾਡੇ ਸਿਰ ਵਿੱਚ ਡੰਡਾ ਮਾਰਿਆ ਸੀ ਤੇ ਹੁਣ ਉਹ ਪੌੜੀ ਤੋਂ ਡਿੱਗ ਕਰਕੇ ਮਰ ਗਿਆ, ਉਹਦੀ ਮੌਤ ਹੋ ਗਈ। ਤੇ ਉਹ ਫਕੀਰ ਕਹਿਣ ਲੱਗਾ ਕਿ ਮੈਂ ਤੈਨੂੰ ਨਹੀਂ ਜਾਣਦਾ, ਤੂੰ ਮੈਨੂੰ ਨਹੀਂ ਜਾਣਦੀ। ਤੇਰੇ ਸੁਆਮੀ ਵਿੱਚ ਇੰਨਾ ਜ਼ੋਰ ਸੀ, ਘਰ ਵਾਲੇ ਵਿੱਚ, ਕਿ ਉਹਦਾ ਜਿੰਨੀ ਤਾਕਤ ਸੀ ਉਹਨੇ ਮੇਰੇ ਨਾਲ ਕੀਤਾ, ਉਹਨੇ ਮੇਰੇ ਸਿਰ 'ਚ ਡੰਡਾ ਮਾਰਿਆ ਤੇ ਮੇਰੇ ਸੁਆਮੀ ਦੀ ਜਿੰਨੀ ਤਾਕਤ ਸੀ, ਸਮਰੱਥਾ ਸੀ ਅਕਾਲ ਪੁਰਖ ਵਾਹਿਗੁਰੂ ਦੀ, ਉਹਨੇ ਤੇਰੇ ਪਤੀ ਨੂੰ ਮਾਰ ਮੁਕਾਇਆ ਹੈ, ਉਹਦੇ ਪ੍ਰਾਣ ਚਲੇ ਗਏ ਹਨ। ਇਹ ਸੁਆਮੀਆਂ ਦਾ ਝਗੜਾ ਹੈ, ਉਹਦੇ ਵਿੱਚ ਸਾਡਾ ਕੋਈ ਲੈਣਾ ਦੇਣਾ ਨਹੀਂ। ਇਸ ਕਰਕੇ ਸਤਿਗੁਰਾਂ ਨੇ ਅੱਜ ਦੇ ਫਰਮਾਨ ਵਿੱਚ ਸਾਨੂੰ ਸਮਝਾਇਆ ਹੈ ਕਿ ਜਿਸ ਮਨੁੱਖ ਦੇ ਉੱਤੇ ਉਹ ਪਰਮਾਤਮਾ ਸੁਆਮੀ ਹੱਥ ਰੱਖ ਦੇਵੇ, ਉਹਨੂੰ ਕਦੇ ਵੀ ਦੁੱਖ ਨਹੀਂ ਵਿਆਪਦਾ, ਉਹ ਕਦੇ ਵੀ ਦੁਖੀ ਨਹੀਂ ਹੁੰਦਾ। ਤੇ ਜਿਹੜੇ ਮਨੁੱਖ ਪਰਮਾਤਮਾ ਨੂੰ ਭੁੱਲੇ ਹੋਏ ਹਨ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਉਹ ਮਾਇਆ ਦੇ ਵਿੱਚ ਮੱਤੇ ਹੋਏ ਆਪਣੇ ਕਾਰੋਬਾਰ ਧੰਦਿਆਂ ਦੇ ਵਿੱਚ ਆਪਣੀ ਸੋਚ ਦੇ ਮੁਤਾਬਕ ਜੋ ਵੀ ਇਹ ਸਾਰਾ ਕੁਝ ਸੰਸਾਰ ਦਿਸ ਰਿਹਾ, ਇਹ ਮਾਇਆ ਹੈ। ਗੁਰੂ ਅਮਰਦਾਸ ਜੀ ਕਹਿਣ ਲੱਗੇ, ਇਹ ਮਾਇਆ ਜਿਤ ਹਰਿ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਜਦੋਂ ਮਨੁੱਖ ਦੂਜੇ ਭਾਵ ਵਿੱਚ ਲੱਗ ਜਾਂਦਾ, ਇਹਦੇ ਅੰਦਰ ਮੋਹ ਪੈਦਾ ਹੁੰਦਾ ਹੈ। ਜਿਹੜੀ ਚੀਜ਼ ਦੇ ਨਾਲ ਪਰਮਾਤਮਾ ਵਿਸਰਦਾ ਉਹ ਮਾਇਆ ਹੈ। ਤੇ ਇਸ ਮਨੁੱਖ ਨੇ ਮਾਇਆ ਦੇ ਨਾਲ ਚਿੱਤ ਲਾ ਲਿਆ ਹੈ। ਮਾਇਆ ਦੇ ਨਸ਼ੇ ਦੇ ਵਿੱਚ ਗਲਤਾਨ ਹੋ ਕਰਕੇ ਤੇ ਪਰਮਾਤਮਾ ਦੇ ਨਾਮ ਦੇ ਬੋਲ ਨਹੀਂ ਜਾਣਦਾ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਾਇਆ ਦੇ ਨਸ਼ੇ ਵਿੱਚ ਮੱਤਾ ਹੋਇਆ ਏ ਤੇ ਬਾਕੀ ਸਾਰਾ ਕੁਝ ਇਹਨੂੰ ਚੇਤੇ, ਇੱਕੋ ਗੱਲ ਚੇਤੇ ਨਹੀਂ ਹੈ, ਮਰਨਾ ਚੀਤ ਨਾ ਆਵੇ। ਮਰਨਾ ਇਹ ਮਨੁੱਖ ਭੁੱਲ ਗਿਆ ਏ, ਬਾਕੀ ਇਹਨੂੰ ਸਾਰਾ ਕੁਝ ਚੇਤੇ ਹੈ ਕਿ ਮੈਂ ਕੀ ਕੁਝ ਕਰਨਾ, ਆਪਣੇ ਧੀਆਂ ਪੁੱਤਰਾਂ ਵਾਸਤੇ ਕੀ ਕਰਨਾ, ਆਪਣੀ ਜ਼ਿੰਦਗੀ ਦੇ ਵਿੱਚ ਰਹਿਣਾ ਕੀ, ਖਾਣਾ ਕੀ ਹੈ, ਹੰਢਾਉਣਾ ਕੀ ਹੈ। ਖਾਣਾ ਪੀਣਾ ਵਿਸ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ।
ਸਤਿਗੁਰੂ ਜੀ ਕਹਿੰਦੇ ਖਾਣਾ ਪੀਣਾ ਇਹਨੂੰ ਚੇਤੇ ਹੈ, ਹੱਸਣਾ ਹਸਾਉਣਾ ਇਹਨੂੰ ਚੇਤੇ ਹੈ। ਜਿਹੜੀ ਸੱਚ ਦੀ ਗੱਲ ਹੈ, ਸਦੀਵੀ ਸੱਚ ਆ ਜਿਹੜਾ, ਇੱਕ ਦਿਨ ਕਾਲ ਆਵੇਗਾ, ਵਿਸਰ ਗਿਆ ਹੈ ਮਰਨਾ। ਅਸਲ ਦੇ ਵਿੱਚ ਜਿਹੜੀ ਗੱਲ ਇਹਨੇ ਚੇਤੇ ਰੱਖਣੀ ਸੀ ਉਹ ਇਹਨੂੰ ਵਿਸਰ ਗਈ ਹੈ। ਮਰਨਾ ਇਹਨੂੰ ਚੇਤੇ ਨਹੀਂ ਆਇਆ, ਮਾਇਆ ਦੇ ਨਸ਼ੇ ਦੇ ਵਿੱਚ ਗਲਤਾਨ ਹੋਇਆ ਹੈ, ਮਾਇਆ ਦੇ ਵਿੱਚ ਹੀ ਸਾਰੀ ਉਮਰ ਲੰਘਾ ਲਈ ਹੈ। ਪਰਮਾਤਮਾ ਦੇ ਬਾਰੇ ਕੋਈ ਵੀ ਬੋਲ ਨਹੀਂ ਜਾਣਦਾ, ਪਰਮਾਤਮਾ ਦੇ ਨਾਮ ਦੇ ਬੋਲ ਨਹੀਂ ਜਾਣਦਾ, ਸਿਫਤ ਸਲਾਹ ਨਹੀਂ ਕਰਦਾ, ਮਾਇਆ ਦੇ ਨਸ਼ੇ ਦੇ ਵਿੱਚ ਮੱਤਾ ਹੋਇਆ, ਇਹਨੂੰ ਮਰਨਾ ਭੁੱਲ ਗਿਆ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਹੇ ਮੇਰੇ ਵਾਹਿਗੁਰੂ ਅਕਾਲ ਪੁਰਖ ਮੇਰੇ RAM ਰਾਏ, ਤੂੰ ਸੰਤਾਂ ਦਾ ਹੈ ਤੇ ਜਿਹੜੇ ਸੰਤ ਆ ਤੇਰਾ ਨਾਮ ਜਪਦੇ ਉਹ ਤੇਰੇ, ਕਿ ਉਹਨਾਂ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਰਹਿ ਜਾਂਦਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ। ਹਰੀ ਦਾ ਜਨ, ਹਰੀ ਦਾ ਸੰਤ, ਗੁਰੂ ਦਾ ਸਿੱਖ ਜਦੋਂ ਨਾਮ ਜਪਦਾ ਉਹਨਾਂ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਰਹਿ ਜਾਂਦਾ। ਇਹ ਅਕਾਲ ਪੁਰਖ ਵਾਹਿਗੁਰੂ ਮੇਰੇ RAM ਹੈ, ਸਾਰੇ ਵਿੱਚ ਰਮਿਆ ਹੋਇਆ ਪਰਮਾਤਮਾ, ਤੂੰ ਆਪਣੇ ਸੰਤਾਂ ਦਾ ਹੈ, ਤੂੰ ਉਹਨਾਂ ਦਾ ਰਖਵਾਲਾ ਹੈ, ਤੂੰ ਉਹਨਾਂ ਦੀ ਇੱਜ਼ਤ ਪੱਤ ਰੱਖਣ ਵਾਲਾ ਹੈ ਤੇ ਸੰਤ ਤੇਰੇ ਆ, ਸੰਤਾਂ ਨੂੰ ਤੇਰਾ ਭਰਵਾਸਾ ਤੇ ਟੇਕ ਆ, ਉਹ ਤੇਰਾ ਨਾਮ ਧਿਆਉਂਦੇ ਹਨ, ਤੇਰੇ ਬਣ ਕੇ ਰਹਿੰਦੇ ਹਨ। ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਰਹਾਉ। ਕਿ ਅਕਾਲ ਪੁਰਖ ਵਾਹਿਗੁਰੂ ਸੁਆਮੀ ਜੀ ਤੁਹਾਡੇ ਜਿਹੜੇ ਸੇਵਕ ਹਨ, ਦਾਸ ਹਨ, ਸੇਵਾ ਕਰਨ ਵਾਲੇ ਹਨ, ਭਗਤੀ ਕਰਨ ਵਾਲੇ ਹਨ, ਉਹਨਾਂ ਨੂੰ ਕੋਈ ਵੀ ਭਉ ਨਹੀਂ ਰਹਿ ਜਾਂਦਾ, ਡਰ ਨਹੀਂ ਰਹਿ ਜਾਂਦਾ। ਦੁਨੀਆ ਤੇ ਇੱਕ ਦੂਜੇ ਦਾ ਮਨੁੱਖ ਨੂੰ ਡਰ ਹੋਵੇਗਾ, ਕਿਸੇ ਨਾਲ ਗੱਲ, ਕਿਸੇ ਗੱਲੋਂ ਕਿਸੇ ਦਾ ਕੁਝ ਲੈਣਾ ਦੇਣਾ ਹੋਵੇਗਾ, ਕੁਝ ਗਰਜਾਂ ਹੋਣਗੀਆਂ, ਇੱਕ ਦੂਜੇ ਦਾ ਡਰ ਹੋਵੇਗਾ। ਪਰ ਜਿਹੜੇ ਪਰਮਾਤਮਾ ਦੇ ਸੇਵਕ ਬਣ ਜਾਂਦੇ ਆ ਉਹਨਾਂ ਨੂੰ ਕੋਈ ਵੀ ਡਰ ਨਹੀਂ ਰਹਿ ਜਾਂਦਾ। ਉਹ ਪਰਮਾਤਮਾ ਨਿਰਭਉ ਨੂੰ ਜਪਣ ਵਾਲੇ ਨਿਰਭਉ ਜਾਂਦੇ ਹਨ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਪਰਮਾਤਮਾ ਉਹਨਾਂ ਦਾ ਭਉ ਡਰ ਸਾਰਾ ਕੁਝ ਗਵਾ ਦਿੰਦਾ। ਦੁਨਿਆਵੀ ਡਰ ਕੇ ਸਤਿਗੁਰਾਂ ਨੇ ਬੜੀ ਵੱਡੀ ਗੱਲ ਕਹਿ ਦਿੱਤੀ ਹੈ, ਤੇਰੇ ਸੇਵਕ ਕੋ ਭਉ ਕਿਛ ਨਾਹੀ। ਮਹਾਰਾਜ ਕਿਹੜਾ ਭਉ ਨਹੀਂ ਆ? ਜਮ ਨਹੀਂ ਆਵੇ ਨੇੜੇ, ਕਿ ਉਹਨਾਂ ਦੇ ਨੇੜੇ ਜਮਦੂਤ ਵੀ, ਮੌਤ ਵੀ ਨਹੀਂ ਢੁਕਦੇ।
ਇਹ ਨਹੀਂ ਹੈ ਕਿ ਨਾਮ ਜਪਣ ਵਾਲੇ ਮਨੁੱਖਾਂ ਨੂੰ ਮੌਤ ਨਹੀਂ ਆਉਂਦੀ, ਇੱਕ ਦਿਨ ਮਰਨਾ ਨਹੀਂ ਹੈ, ਮਰਨਾ ਸਾਰਿਆਂ ਨੇ। ਜਿਹੜਾ ਇਸ ਦੁਨੀਆ 'ਤੇ ਜੀਵ ਆਇਆ ਹੈ ਸਵਾਸਾਂ ਦੀ ਪੂੰਜੀ ਲੈ ਕਰਕੇ, ਜਿੰਨੇ ਇਹਨੇ ਲਿਖਾਈ ਉਹਨੇ ਜੀਵ ਭੋਗ ਕੇ ਜਾਣੇ ਆ। ਮਨਮੁਖ ਨੇ ਵੀ ਜਾਣਾ ਹੈ, ਗੁਰਮੁਖ ਨੇ ਵੀ ਜਾਣਾ ਹੈ, ਸੰਤ ਨੇ ਵੀ ਜਾਣਾ ਹੈ, ਸਾਧੂ ਨੇ ਵੀ ਜਾਣਾ ਹੈ, ਚੋਰ ਨੇ ਵੀ ਜਾਣਾ। ਪਰ ਜਿਹੜੇ ਪਰਮਾਤਮਾ ਦੇ ਸੇਵਕ ਬਣ ਜਾਂਦੇ ਆ, ਉਹਨਾਂ ਨੂੰ ਮੌਤ ਦਾ ਡਰ ਨਹੀਂ ਰਹਿ ਜਾਂਦਾ, ਉਹਨਾਂ ਦਾ ਡਰ ਚੁੱਕਿਆ ਜਾਂਦਾ ਹੈ। ਜਮਦੂਤ ਜਿਹੜੇ ਪੰਜ ਵਿਕਾਰ ਹਨ, ਇਹ ਉਹਨਾਂ ਨੂੰ ਮਾਰਦੇ ਨਹੀਂ, ਉਹਨਾਂ ਦੇ ਵਿੱਚ ਪਰਮਾਤਮਾ ਦਾ ਸੇਵਕ ਖਚਤ ਨਹੀਂ ਹੁੰਦਾ। ਉਹਨਾਂ ਨੂੰ ਸੱਚਖੰਡ ਦਰਗਾਹ ਵਿੱਚ ਢੋਈ ਮਿਲਦੀ ਹੈ, ਕਦੇ ਵੀ ਜਮ ਉਹਨਾਂ ਨੂੰ ਲੈਣ ਨਹੀਂ ਆਉਂਦੇ, ਉਹਨਾਂ ਦੇ ਨੇੜੇ ਵੀ ਨਹੀਂ ਢੁਕਦੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹਉ ਨਾ ਤੂੰ ਛੁਟੈ ਨਿਕਟ ਨਾ ਜਾਈਓ ਦੂਤ। ਧਰਮਰਾਜ ਨੇ ਵੀ ਆਪਣੇ ਜਮਦੂਤਾਂ ਨੂੰ ਇਹ ਗੱਲ ਕਹੀ, ਜਿੱਥੇ ਸਾਧੂ ਜਨ ਹੋਣ, ਕੀਰਤਨ ਹੁੰਦਾ ਹੋਵੇ, ਕਦੇ ਵੀ ਉਹਨਾਂ ਦੇ ਨੇੜੇ ਨਹੀਂ ਜਾਣਾ, ਨਾ ਮੈਂ ਛੁੱਟਾਂਗਾ ਤੇ ਨਾ ਤੁਸੀਂ। ਇੰਨੀ ਸਾਧ ਸੰਗਤ ਦੀ, ਸੇਵਕ ਦੀ, ਪਰਮਾਤਮਾ ਦੇ ਨਾਮ ਦੀ ਵਡਿਆਈ ਹੈ ਕਿ ਜਮਦੂਤ ਵੀ ਉਸ ਮਨੁੱਖ ਦੇ ਨੇੜੇ ਨਹੀਂ ਆਉਂਦੇ। ਜੋ ਤੇਰਾ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਜਿਹੜੇ ਮਨੁੱਖ ਪਰਮਾਤਮਾ ਦੇ ਰੰਗ ਦੇ ਵਿੱਚ ਰਤੇ ਹੋਏ ਹਨ, ਉਹ ਸੁਆਮੀ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦਾ ਮਾਲਕ ਆ, ਸਾਰਿਆਂ ਨੂੰ ਪਾਲਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ, ਦਾਤਾ ਹੈ, ਸਵਾਸਾਂ ਦੀ ਪੂੰਜੀ ਦੇਣ ਵਾਲਾ ਪਾਲ ਰਿਹਾ ਹੈ, ਉਹ ਸੁਆਮੀ ਆ। ਜਿਹੜੇ ਉਸ ਪਰਮਾਤਮਾ ਦੇ ਰੰਗ ਦੇ ਵਿੱਚ ਮਨੁੱਖ ਰਤੇ ਗਏ ਹਨ। ਤੇ ਰੰਗ ਲੱਗਦਾ ਕਿੰਨਾਂ ਨੂੰ ਆ? ਲਾਲ ਰੰਗ ਤਿਸ ਕਉ ਲਾਗਾ ਜਿਸ ਕੈ ਵਡਭਾਗਾ। ਪਰਮਾਤਮਾ ਦਾ ਨਾਮ ਦਾ ਰੰਗ ਉਹਨਾਂ ਮਨੁੱਖਾਂ ਨੂੰ ਲੱਗਦਾ ਜਿਹਦੇ ਵੱਡੇ ਭਾਗ ਹੋਣ। ਸਾਰਿਆਂ ਨੂੰ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਪੈਂਦੀ, ਗੁਰੂ ਘਰ ਦੀ ਸੋਝੀ ਨਹੀਂ ਆਉਂਦੀ, ਨਾਮ ਜਪਣ ਦੀ, ਸੰਗਤ ਕਰਨ ਦੀ ਸੋਝੀ ਨਹੀਂ ਆਉਂਦੀ। ਪਰਮਾਤਮਾ ਦੇ ਨਾਮ ਦਾ ਰੰਗ ਉਹਨਾਂ ਨੂੰ ਲੱਗਦਾ ਹੈ ਜਿਨ੍ਹਾਂ ਦੇ ਉੱਤੇ ਸਤਿਗੁਰੂ ਦੀ ਕਿਰਪਾ ਹੋਵੇ। ਸਤਿਗੁਰੂ ਜੀ ਕਹਿਣ ਲੱਗੇ, ਜਿਹੜੇ ਪਰਮਾਤਮਾ ਦੇ ਰੰਗ ਦੇ ਵਿੱਚ ਰਤੇ ਹੋਏ ਹਨ, ਤਿਨ ਕਾ ਜਨਮ ਮਰਨ ਦੁੱਖ ਨਾਸਾ, ਉਹਨਾਂ ਦਾ ਜਨਮ ਤੇ ਮਰਨ ਦਾ ਜਿਹੜਾ ਦੁੱਖ ਹੈ ਉਹ ਦੂਰ ਹੋ ਜਾਂਦਾ। ਜਨਮ ਦਾ ਵੀ ਬੜਾ ਵੱਡਾ ਦੁੱਖ ਹੈ। ਉਹ ਦੁੱਖ ਦੀ ਇਹ ਗੱਲ ਹੈ ਕਿ ਮਨੁੱਖ ਜਦੋਂ ਵੱਡਾ ਹੋ ਜਾਂਦਾ, ਇਹਨੂੰ ਭੁੱਲ ਜਾਂਦਾ, ਉਮਰ ਇਹਦੀ ਵਡੇਰੀ ਹੋ ਜਾਂਦੀ ਆ। ਜਨਮ ਵੇਲੇ ਇਹਦਾ ਬਚਪਨਾ ਸੀ, ਇਹਨੂੰ ਕੁਝ ਵੀ ਯਾਦ ਨਹੀਂ, ਪਰ ਜਿੰਨਾ ਜਨਮ ਵੇਲੇ ਇਸ ਮਨੁੱਖ ਨੂੰ ਦੁੱਖ ਹੋਇਆ ਏ ਉਹ ਇਹਨੂੰ ਭੁੱਲ ਜਾਂਦਾ। ਬੜਾ ਵੱਡਾ ਦੁੱਖ ਸਤਿਗੁਰਾਂ ਨੇ ਆਖਿਆ ਕਿ ਜਨਮ ਦਾ ਏ ਤੇ ਮਰਨ ਦਾ ਏ। ਮੌਤ ਵੇਲੇ ਵੀ ਮਨੁੱਖ ਦੀ ਬੜੀ ਔਖੀ ਜਾਨ ਨਿਕਲਦੀ।
ਸਾਰੇ ਸਰੀਰ ਦੇ ਵਿੱਚੋਂ ਟੁੱਟ ਭੱਜ ਹੁੰਦੀ, ਫੇਰ ਪਰਮਾਤਮਾ ਦੀ ਜੋਤ ਨਿਕਲਦੀ। ਹੱਥ ਮਰੋੜੈ ਤਨ ਕੱਪੇ ਸਿਆਹ ਹੋਵਾ ਸੇਤ। ਸਤਿਗੁਰੂ ਜੀ ਕਹਿਣ ਲੱਗੇ ਹੱਥ ਮਰੋੜੇ ਜਾਂਦੇ ਹਨ, ਤਨ ਕੰਬਦਾ ਹੈ, ਤੇ ਇਸ ਮਨੁੱਖ ਦੀ ਫਿਰ ਜਾਨ ਨਿਕਲਦੀ, ਬੜੀ ਔਖੀ ਜਾਨ ਨਿਕਲਦੀ ਹੈ। ਜਨਮ ਤੇ ਮਰਨ ਦਾ ਦੁੱਖ ਬੜਾ ਵੱਡਾ ਹੈ, ਪਰ ਜਿਹੜੇ ਪਰਮਾਤਮਾ ਦੇ ਰੰਗ ਵਿੱਚ ਮਨੁੱਖ ਰਤੇ ਜਾਂਦੇ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਹਨ, ਉਹਨਾਂ ਦਾ ਜਨਮ ਮਰਨ ਜਿਹੜਾ ਉਹ ਸੌਖਾ ਹੋ ਜਾਂਦਾ ਹੈ। ਉਹਨਾਂ ਦਾ ਦੁੱਖ ਹੈ ਜਿਹੜਾ ਸਾਰਿਆਂ ਨਾਲੋਂ ਵੱਡਾ ਜਨਮ ਤੇ ਮੌਤ ਦਾ, ਉਹ ਦੂਰ ਹੋ ਜਾਂਦਾ ਹੈ। ਤੇਰੀ ਬਖਸ਼ ਨਾ ਮੇਟੈ ਕੋਈ, ਸਤਿਗੁਰ ਕਾ ਦਿਲਾਸਾ। ਕਿ ਪਰਮਾਤਮਾ ਜੀ ਤੁਹਾਡੀ ਬਖਸ਼ਿਸ਼ ਨੂੰ, ਕਿਰਪਾ ਨੂੰ, ਨਜ਼ਰ ਨੂੰ ਕੋਈ ਮੇਟ ਨਹੀਂ ਸਕਦਾ। ਇਹ ਉਹਨਾਂ ਨੂੰ ਪੂਰਨ ਭਰਵਾਸਾ ਸਤਿਗੁਰਾਂ ਵੱਲੋਂ ਮਿਲ ਜਾਂਦਾ, ਦਿਲਾਸਾ ਮਿਲ ਜਾਂਦਾ, ਪੂਰਨ ਵਿਸ਼ਵਾਸ ਨਾਮ ਜਪਣ ਵਾਲਿਆਂ ਦੇ ਅੰਦਰ ਆ ਜਾਂਦਾ ਹੈ ਕਿ ਪਰਮਾਤਮਾ ਦੀ ਬਖਸ਼ਿਸ਼ ਨੂੰ ਕੋਈ ਮੇਟ ਨਹੀਂ ਸਕਦਾ। ਜੋ ਪਰਮਾਤਮਾ ਨੇ ਦੇਣਾ ਹੈ, ਬੰਦੇ ਦੇ ਭਾਗਾਂ ਦੇ ਵਿੱਚ ਲਿਖਿਆ ਹੋਇਆ ਇਹਨੂੰ ਮਿਲਣਾ ਹੀ। ਕੋਈ ਜਿੰਨਾ ਮਰਜ਼ੀ ਯਤਨ ਕਰ ਲਵੇ, ਜਿੰਨੇ ਮਰਜ਼ੀ ਕੰਮ ਕਰ ਲਵੇ ਕਿ ਇਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਰੁਕਾਵਟ ਪਾਈ ਜਾਵੇ, ਇਹ ਸੁਖੀ ਨਾ ਰਹਿ ਸਕੇ, ਇਹ ਦੁੱਖ ਭੋਗੇ, ਜੋ ਮਰਜ਼ੀ ਕਰ ਲਏ, ਪਰ ਜੋ ਉਸ ਪਰਮਾਤਮਾ ਦੀ ਬਖਸ਼ਿਸ਼ ਹੈ, ਜੋ ਉਹਨੇ ਮਨੁੱਖ ਨੂੰ ਦੇਣਾ ਹੈ, ਉਹ ਪਰਮਾਤਮਾ ਨੇ ਦੇ ਕੇ ਰਹਿਣਾ, ਕਿਉਂਕਿ ਜੋ ਉਹਨੇ ਲਿਖ ਕਰਕੇ ਭੇਜਿਆ ਹੈ, ਉਹ ਮਨੁੱਖ ਦੇ ਭਾਗਾਂ ਦੇ ਵਿੱਚ ਲਿਖਿਆ ਹੈ, ਉਹ ਇਹਨੂੰ ਮਿਲਣਾ ਮਿਲਣਾ ਹੈ। ਇਹ ਜਿਹੜੇ ਪਰਮਾਤਮਾ ਦਾ ਨਾਮ ਮਨੁੱਖ ਜਪਦੇ, ਉਹਨਾਂ ਨੂੰ ਪੂਰਨ ਵਿਸ਼ਵਾਸ ਤੇ ਦਿਲਾਸਾ ਭਰੋਸਾ ਸਤਿਗੁਰੂ ਜੀ ਦੇ ਦਿੰਦੇ ਹਨ। ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਆਰਾਧੇ। ਫਿਰ ਐਸੇ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦੇ ਹਨ ਤੇ ਸੁੱਖਾਂ ਦੀ ਪ੍ਰਾਪਤੀ ਉਹਨਾਂ ਨੂੰ ਹੋ ਜਾਂਦੀ ਹੈ। ਆਠ ਪਹਿਰ ਆਰਾਧੇ, ਜਿਹੜੇ ਮਨੁੱਖ ਦਿਨ ਤੇ ਰਾਤ, ਚਾਰ ਪਹਿਰ ਦਿਨ ਚਾਰ ਪਹਿਰ ਰਾਤ, ਅੱਠੇ ਪਹਿਰ ਪਰਮਾਤਮਾ ਦੇ ਨਾਮ ਨੂੰ ਧਿਆਉਂਦੇ ਹਨ, ਉਹਨਾਂ ਦੀ ਝੋਲੀ ਦੇ ਵਿੱਚ ਸੁੱਖ ਪੈ ਜਾਂਦੇ ਹਨ, ਉਹਨਾਂ ਦੀ ਝੋਲੀ ਦੇ ਵਿੱਚ ਸੁੱਖ ਹਾਸਲ ਹੋ ਜਾਂਦੇ ਹਨ। ਦੁੱਖ ਤੇ ਸੁੱਖ ਬੰਦੇ ਦੀ ਜ਼ਿੰਦਗੀ ਦੇ ਪਹਿਲੂ ਹਨ, ਇਹ ਆਉਣੇ ਹਨ, ਪਰ ਜਿਹੜੇ ਪਰਮਾਤਮਾ ਦਾ ਨਾਮ ਮਨੁੱਖ ਜਪਦੇ ਉਹਨਾਂ ਦੀ ਝੋਲੀ ਵਿੱਚ ਸਤਿਗੁਰੂ ਜੀ ਸੁੱਖ ਪਾ ਦਿੰਦੇ ਹਨ। ਤੇਰੀ ਸ਼ਰਨ ਤੇਰਾ ਭਰਵਾਸਾ ਹੈ, ਪੰਚ ਦੁਸ਼ਟ ਲੈ ਸਾਧੇ। ਗੁਰੂ ਦੀ ਸ਼ਰਨ ਵਿੱਚ ਪੈ ਕਰਕੇ, ਪਰਮਾਤਮਾ ਦੀ ਸ਼ਰਨ ਵਿੱਚ ਰਹਿ ਕਰਕੇ, ਅਕਾਲ ਪੁਰਖ ਵਾਹਿਗੁਰੂ ਦੇ ਭਰੋਸੇ ਕਰਕੇ, ਭਰਵਾਸੇ ਕਰਕੇ, ਵਿਸ਼ਵਾਸ ਕਰਕੇ ਪੰਚ ਦੁਸ਼ਟ ਲੈ ਸਾਧੇ। ਇਸ ਮਨੁੱਖ ਦੇ ਪੰਜ ਦੁਸ਼ਟ, ਪੰਜ ਦੁਸ਼ਟ ਕਿਹੜੇ ਹਨ? ਕਾਮ, ਕ੍ਰੋਧ, ਮੋਹ, ਲੋਭ ਤੇ ਅਹੰਕਾਰ।
ਇਹ ਪੰਜ ਦੁਸ਼ਟ ਆ, ਕਿਉਂਕਿ ਇਹ ਦੁਸ਼ਟ ਜਿਹੜੇ ਮਨੁੱਖ ਦੇ ਕੋਲੋਂ ਗਲਤ ਕੰਮ ਕਰਾਉਂਦੇ, ਠੱਗੀ ਚੋਰੀ ਕਰਾਉਂਦੇ ਆ, ਧੋਖਾ ਧੜੀ ਕਰਾਉਂਦੇ ਆ। ਇਹਨਾਂ ਪੰਜਾਂ ਦੇ ਵੱਸ ਹੋਇਆ ਅਧੀਨ ਇਹਨਾਂ ਦੁਸ਼ਟਾਂ ਦੇ ਮਨੁੱਖ ਸਾਰੇ ਕੰਮ ਕਰ ਲੈਂਦਾ ਹੈ। ਔਰ ਜਿਹੜੇ ਪਰਮਾਤਮਾ ਦਾ ਮਨੁੱਖ ਨਾਮ ਜਪਦੇ, ਗੁਰੂ ਦੀ ਸ਼ਰਨ ਵਿੱਚ ਆ ਜਾਂਦੇ, ਅਕਾਲ ਪੁਰਖ ਦੀ ਸ਼ਰਨ ਵਿੱਚ ਰਹਿ ਜਾਂਦੇ, ਪੂਰਨ ਵਿਸ਼ਵਾਸ ਤੇ ਭਰੋਸੇ ਦੇ ਨਾਲ ਇਹ ਪੰਜ ਦੁਸ਼ਟ ਜਿਹੜੇ ਹਨ ਇਹ ਸਾਧੇ ਜਾਂਦੇ ਹਨ, ਉਹਨਾਂ ਦੀ ਸੇਵਾ ਵਿੱਚ ਲੱਗ ਜਾਂਦੇ ਹਨ, ਉਹਨਾਂ ਨੂੰ ਫਿਰ ਤੰਗ ਨਹੀਂ ਕਰਦੇ। ਉਹ ਪੰਜ ਮਹਾਬਲੀ ਹੈ, ਪੰਜ ਜਿਹੜੇ ਬੜੇ ਵੱਡੇ ਮਹਾਬਲੀ ਆ, ਇਹਨਾਂ ਨੂੰ ਉਹ ਵੱਸ ਵਿੱਚ ਕਰ ਲੈਂਦੇ ਹਨ। ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਨਾਮ ਜਪਣ ਵਾਲਿਆਂ ਦੇ ਵੱਸ ਵਿੱਚ ਹੋ ਜਾਂਦੇ ਹਨ। ਪੰਜੇ ਬੱਧੇ ਮਹਾਬਲੀ ਕਰ ਸੱਚਾ ਟੋਵਾ। ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਪੰਜ ਬਲੀ ਉਸ ਮਨੁੱਖ ਜਿਹੜੇ ਨਾਮ ਜਪਣ ਵਾਲੇ ਹਨ, ਉਹ ਇਹਨਾਂ ਨੂੰ ਬੰਨ੍ਹ ਲੈਂਦੇ ਹਨ। ਪਰਮਾਤਮਾ ਦੀ ਸ਼ਰਨ ਵਿੱਚ ਆਉਣ ਕਰਕੇ, ਉਹਦੇ ਭਰਵਾਸੇ ਵਿੱਚ ਰਹਿਣ ਕਰਕੇ ਇਹਨਾਂ ਪੰਜਾਂ ਦੁਸ਼ਟਾਂ ਤੋਂ ਮੁਕਤ ਹੋ ਜਾਂਦੇ ਹਨ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਪਰਮਾਤਮਾ ਜੀ, ਮੈਂ ਗਿਆਨ ਨੂੰ ਨਹੀਂ ਜਾਣਦਾ, ਸਾਨੂੰ ਕੋਈ ਵੀ ਗਿਆਨ ਨਹੀਂ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਸਾਨੂੰ ਸਮਝਾਉਣ ਡਏ ਆ, ਇਹ ਗੱਲ ਅਸੀਂ ਕਹਿੰਦੇ ਹਾਂ ਕਿਉਂਕਿ ਗੁਰੂ ਅਰਜਨ ਦੇਵ ਤੇ ਆਪ ਪ੍ਰਤੱਖ ਆ ਰਿਹਾ, ਆਪ ਹਰੀ ਆ, ਪਰਮਾਤਮਾ ਦਾ ਰੂਪ ਆ। ਗੁਰੂ ਅਰਜਨ ਦੇਵ ਨੂੰ ਸਾਰਾ ਹੀ ਗਿਆਨ ਆ, ਧਿਆਨ ਆ, ਸਾਰਾ ਕੁਝ ਹੀ ਨਿਰਮਲ ਆ। ਇਹ ਗੱਲ ਅਸੀਂ ਪਰਮਾਤਮਾ ਦੇ ਗੁਰੂ ਦੇ ਅੱਗੇ ਕਹਿਣੀ, ਸਾਨੂੰ ਇਹ ਬੇਨਤੀ ਕਰਨ ਦੀ ਜਾਚ ਸਤਿਗੁਰੂ ਸਮਝਾ ਰਹੇ ਹਨ ਕਿ ਸਤਿਗੁਰੂ ਜੀ ਅਸੀਂ ਗਿਆਨ ਨੂੰ ਨਹੀਂ ਜਾਣਦੇ ਕਿ ਕਿਸ ਤਰ੍ਹਾਂ ਤੁਹਾਨੂੰ ਪ੍ਰਾਪਤ ਕਰਨਾ, ਕਿਸ ਤਰ੍ਹਾਂ ਨਾਮ ਜਪਣਾ, ਸੇਵਾ ਕਰਨੀ ਆ। ਸਾਡੇ ਅੰਦਰ ਕੋਈ ਗਿਆਨ ਨਹੀਂ, ਕੋਈ ਧਿਆਨ ਨਹੀਂ ਹੈ ਕਿ ਅਸੀਂ ਕਦੀ ਧਿਆਨ ਸਾਧੀ ਨਹੀਂ ਲਾਈ ਕਿ ਅੱਖਾਂ ਬੰਦ ਕਰਕੇ ਸ਼ਾਂਤ ਮਨ ਕਰਕੇ ਇੱਕ ਪਰਮਾਤਮਾ ਦੇ ਨਾਲ ਧਿਆਨ ਨਹੀਂ ਲਾਇਆ। ਕਿਛ ਕਰਮ ਨਾ ਜਾਣਾ, ਕਿਸੇ ਵੀ ਕਰਮ ਨੂੰ ਅਸੀਂ ਜਾਣਿਆ ਨਹੀਂ। ਸਾਰ ਨਾ ਜਾਣਾ ਤੇਰੀ, ਤੇ ਪਰਮਾਤਮਾ ਸਾਰਿਆਂ ਨੂੰ ਵੱਡਾ ਏ, ਇੰਨਾ ਕੁਝ ਦੇਣ ਵਾਲਾ, ਅਸੀਂ ਉਹਦੀ ਕੀਮਤ ਨੂੰ ਨਹੀਂ ਜਾਣਿਆ, ਉਹਦੇ ਦਿੱਤੇ ਹੋਏ ਸਰੀਰ ਦੀ ਕੀਮਤ ਨੂੰ ਅਸੀਂ ਨਹੀਂ ਜਾਣਿਆ। ਤੇ ਸਤਿਗੁਰੂ ਜੀ ਕਰਨ ਵਾਸਤੇ ਅਸੀਂ ਕੁਝ ਵੀ ਨਹੀਂ ਕੀਤਾ। ਆਪਣੀ ਜ਼ਿੰਦਗੀ ਦੇ ਵਿੱਚ ਨਾ ਅਸੀਂ ਕੋਈ ਗਿਆਨ ਖੱਟਿਆ, ਨਾ ਕੋਈ ਧਿਆਨ ਖੱਟਿਆ, ਨਾ ਕੋਈ ਚੰਗੇ ਕਰਮ ਕੀਤੇ ਹਨ। ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਨ ਪਰੇ ਕੀ ਰਾਖੋ ਸਰਨ। ਨਾ ਅਸੀਂ ਕੋਈ ਜਪ ਕੀਤਾ, ਨਾ ਤਪ ਕੀਤਾ, ਨਾ ਅਸੀਂ ਕੋਈ ਆਪਣੀਆਂ ਇੰਦਰੀਆਂ ਦਾ ਸੰਜਮ ਰੱਖਿਆ ਹੈ। ਤੇ ਸਤਿਗੁਰੂ ਜੀ ਸਾਨੂੰ ਇੱਕੋ ਗੱਲ ਦਾ ਪਤਾ ਹੈ ਕਿ ਕਲਯੁਗ ਦੇ ਵਿੱਚ ਅਸੀਂ ਤਰ ਕਿਸ ਤਰ੍ਹਾਂ ਸਕਦੇ ਹਾਂ। ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਮੇਰਾ ਗੁਰੂ ਨਾਨਕ, ਗੁਰੂ ਨਾਨਕ ਦੀ ਚੌਥੀ ਜੋਤ ਗੁਰੂ ਰਾਮਦਾਸ ਮੇਰਾ ਸਤਿਗੁਰੂ ਸਾਰਿਆਂ ਨਾਲੋਂ ਵੱਡਾ ਏ। ਗੁਰੂ ਨਾਨਕ ਹੀ ਇਸ ਕਲਯੁਗ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਏ। ਕਿਉਂ ਵੱਡਾ ਏ? ਜਿਨ ਕਲ ਰਾਖੀ ਮੇਰੀ, ਕਿ ਉਹਨੇ ਇਸ ਕਲਯੁਗ ਦੇ ਅੰਦਰ ਸਾਡੀ ਰਾਖੀ ਕੀਤੀ, ਪੰਜਾਂ ਵਿਕਾਰਾਂ ਤੋਂ ਸਾਨੂੰ ਬਚਾਇਆ, ਇਸ ਸੰਸਾਰ ਵਿੱਚ ਡੁੱਬਣ ਤੋਂ ਸਾਨੂੰ ਬਚਾਇਆ, ਮੋਹ ਲੋਭ ਅਹੰਕਾਰ ਦੇ ਵਿੱਚ ਗਲਤਾਨ ਹੋਣ ਤੋਂ ਸਾਨੂੰ ਉਸ ਪਰਮਾਤਮਾ ਨੇ ਬਚਾਇਆ ਏ। ਇਸ ਕਰਕੇ ਸਾਡਾ ਗੁਰੂ ਨਾਨਕ ਸਾਰਿਆਂ ਨਾਲੋਂ ਵੱਡਾ ਹੈ, ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਗੁਰੂ ਨਾਨਕ ਸਾਰਿਆਂ ਨਾਲੋਂ ਵੱਡਾ ਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਗੱਲ ਕਹਿ ਰਹੇ ਕਿ ਮੇਰਾ ਸਤਿਗੁਰੂ ਗੁਰੂ ਨਾਨਕ ਹੀ ਸਾਰਿਆਂ ਦਾ ਮੋਢੀ ਹੈ, ਸਾਰਿਆਂ ਨਾਲੋਂ ਵੱਡਾ ਹੈ। ਗੁਰੂ ਨਾਨਕ ਤੋਂ ਵੱਡਾ ਕੋਈ ਨਹੀਂ ਹੈ, ਕਿਉਂਕਿ ਘੋਰ ਕਲਯੁਗ ਦੇ ਵਿੱਚ ਕੋਈ ਵੀ ਇਸ ਧਰਤੀ ਤੇ ਆਉਣ ਨੂੰ ਤਿਆਰ ਨਹੀਂ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਿਰ ਇਸ ਕਲਯੁਗ ਦੀ ਧਰਤੀ ਤੇ ਪਰਮਾਤਮਾ ਦਾ ਰੂਪ ਲੈ ਕਰਕੇ, ਧਾਰ ਕਰਕੇ ਇਸ ਸੰਸਾਰ ਤੇ ਆਏ ਤੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ। ਕੌਡੇ ਰਾਖਸ਼ ਵਰਗੇ, ਵਲੀ ਕੰਧਾਰੀ ਵਰਗੇ ਸਿੱਧ ਜਿਹੜੇ ਪਰਬਤਾਂ ਤੇ ਜਾ ਕਰਕੇ ਬੈਠੇ ਸੀ, ਸਿੱਧ ਛੁਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਸਤਿਗੁਰੂ ਜੀ ਕਹਿਣ ਲੱਗੇ ਕਿ ਸਿੱਧ ਜਿਹੜੇ ਰਿੱਧੀਆਂ ਸਿੱਧੀਆਂ ਵਾਲੇ ਜੋਗੀ ਹੈ ਤੇ ਪਰਬਤਾਂ ਵਿੱਚ ਜਾ ਕੇ ਲੁਕ ਗਏ, ਤੇ ਇਸ ਜਗਤ ਨੂੰ ਪਾਰ ਲਾਉਣ ਵਾਲਾ ਕੌਣ ਹੈ? ਇਸ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਕਲਯੁਗ ਦੇ ਵਿੱਚ ਇੱਕ ਗੁਰੂ ਨਾਨਕ ਹੀ ਸਾਰਿਆਂ ਨਾਲੋਂ ਵੱਡਾ ਹੈ, ਜਿਹਨੇ ਕਲਯੁਗ ਦੇ ਵਿੱਚ ਸਾਰਿਆਂ ਦੀ ਰਾਖੀ ਕੀਤੀ। ਇਹ ਜਗਤ ਜਦੋਂ ਵਿਕਾਰਾਂ ਦੀ ਅੱਗ ਵਿੱਚ ਸੜ ਰਿਹਾ ਸੀ, ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ, ਬਾਝੋਂ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ, ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ, ਚੜ੍ਹਿਆ ਸੋਧਣ ਧਰਤ ਲੁਕਾਈ। ਭਾਈ ਗੁਰਦਾਸ ਜੀ ਕਹਿਣ ਲੱਗੇ ਗੁਰੂ ਨਾਨਕ ਦੇਵ ਜੀ ਨੇ ਜਦੋਂ ਧਿਆਨ ਲਾ ਕਰਕੇ ਵੇਖਿਆ ਤੇ ਸਾਰੀ ਜਲਤੀ ਧਰਤੀ ਜਿਹੜੀ ਹੈ ਸਤਿਗੁਰਾਂ ਨੂੰ ਜਲਦੀ ਹੋਈ ਅੱਗ ਦੇ ਵਿੱਚ ਦਿਸੇ। ਫਿਰ ਸਤਿਗੁਰਾਂ ਨੇ ਭੇਖ ਬਣਾਇਆ, ਉਦਾਸੀਆਂ ਦੀ ਰੀਤ ਚਲਾਈ। ਚਾਰ ਉਦਾਸੀਆਂ ਗੁਰੂ ਨਾਨਕ ਦੇਵ ਜੀ ਨੇ ਕੀਤੀਆਂ। ਫਿਰ ਇਸ ਕਲਯੁਗ ਦੇ ਅੰਦਰ ਜਗਤ ਨੂੰ ਪਾਰ ਲਾਇਆ, ਸੱਚ ਦਾ ਰਸਤਾ ਵਿਖਾਇਆ ਹੈ। ਇਸ ਕਰਕੇ ਗੁਰੂ ਨਾਨਕ ਸਾਰਿਆਂ ਨਾਲੋਂ ਵੱਡਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਸ ਮਨੁੱਖ ਦੇ ਉੱਤੇ ਉਹ ਪਰਮਾਤਮਾ ਸਿਰ ਤੇ ਹੱਥ ਰੱਖ ਦਵੇ, ਉਹ ਕਦੇ ਵੀ ਦੁੱਖ ਦੇ ਵਿੱਚ ਦੁਖੀ ਨਹੀਂ ਹੁੰਦਾ, ਦੁੱਖ ਉਹਦੇ ਨੇੜੇ ਨਹੀਂ ਆਉਂਦੇ।
ਪਰਮਾਤਮਾ ਦਾ ਜਿਨ੍ਹਾਂ ਨੂੰ ਪੂਰਨ ਭਰਵਾਸਾ, ਪੂਰਨ ਵਿਸ਼ਵਾਸ ਹੋ ਜਾਂਦਾ, ਉਹ ਪੰਜਾਂ ਦੁਸ਼ਟਾਂ ਨੂੰ ਸਾਧ ਲੈਂਦੇ। ਪੰਜ ਦੁਸ਼ਟ ਉਹਨਾਂ ਦੇ ਨੇੜੇ ਨਹੀਂ ਆਉਂਦੇ। ਪਰਮਾਤਮਾ ਦਾ ਨਾਮ ਜਪਣ ਵਾਲੇ ਮਨੁੱਖ ਦਿਨ ਤੇ ਰਾਤ ਹੀ ਪਰਮਾਤਮਾ ਦਾ ਨਾਮ ਜਪਦੇ ਹਨ। ਜਨਮ ਤੇ ਮਰਨ ਦਾ ਦੁੱਖ ਉਹਨਾਂ ਦਾ ਦੂਰ ਹੋ ਜਾਂਦਾ ਹੈ। ਸਤਿਗੁਰੂ ਜੀ, ਜੇ ਅਸੀਂ ਗਿਆਨ ਨਹੀਂ ਧਾਣਿਆ, ਗਿਆਨ ਨੂੰ ਨਹੀਂ ਜਾਣਿਆ, ਧਿਆਨ ਨੂੰ ਨਹੀਂ ਜਾਣਿਆ, ਸਿਮਰਨ ਨਹੀਂ ਕੀਤਾ, ਜਪ ਨਹੀਂ ਕੀਤਾ, ਕੋਈ ਚੰਗੇ ਕਰਮ ਨਹੀਂ ਕੀਤੇ, ਸਾਡੇ ਤੇ ਇਹ ਕਿਰਪਾ ਹੋ ਗਈ ਕਿ ਕਲਯੁਗ ਦੇ ਵਿੱਚ ਸਾਨੂੰ ਗੁਰੂ ਨਾਨਕ ਮਿਲ ਗਿਆ ਹੈ, ਜਿਹੜਾ ਸਾਰਿਆਂ ਨਾਲੋਂ ਵੱਡਾ ਹੈ ਤੇ ਕਲਯੁਗ ਦੇ ਅੰਦਰੋਂ ਸਾਡੀ ਰਾਖੀ ਕਰਨ ਵਾਲਾ ਹੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਗੁਰੂ ਅਮਰਦਾਸ, ਗੁਰੂ ਨਾਨਕ ਦੇਵ ਜੀ ਕਿਰਪਾ ਕਰਨ, ਗੁਰਬਾਣੀ ਦੇ ਵਿਚਾਰ ਸਾਡੇ ਹਿਰਦੇ ਵਿੱਚ ਵਸੇ। ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ।